ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਸਾਥੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ, ਉਦੋਂ ਤੋਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਆਪਣੇ ਇੰਸਟਾਗ੍ਰਾਮ ਦੇ ਉੱਪਰ ਲਗਾਤਾਰ ਵੀਡੀਓਜ਼ ਸ਼ੇਅਰ ਕਰਦੇ ਪਏ ਨੇ, ਜਿਸ ਦੇ ਵਿੱਚ ਉਹ ਦੱਸਦੇ ਪਏ ਨੇ ਕਿ ਜਿਨ੍ਹਾਂ ਨੇ ਇੰਸਟਾਗ੍ਰਾਮ ਤੇ YouTube ਦੇ ਉੱਪਰ ਗੰਦ ਪਾਇਆ, ਡਬਲ ਮੀਨਿੰਗ ਗੱਲਾਂ ਕਰ ਕਰਕੇ ਵਿਊ ਲੈਂਦੇ ਪਏ ਨੇ, ਉਹਨਾਂ ਸਾਰਿਆਂ ਦੀ ਜਲਦੀ ਤੋਂ ਜਲਦੀ ਮਾਫੀ ਵਾਲੀ ਵੀਡੀਓ ਮੇਰੇ ਤੱਕ ਪਹੁੰਚ ਜਾਵੇ ਤੇ ਨਹੀਂ ਤਾਂ ਫਿਰ ਉਹਨਾਂ ਦਾ ਇਲਜ਼ਾਮ ਆ ਜਿਹੜਾ ਕਿ ਬਹੁਤ ਬੁਰਾ ਹੋਣ ਵਾਲਾ ਗਾ। ਜਿਸ ਦੇ ਵਿੱਚ ਉਹਨਾਂ ਨੇ ਗੱਲਬਾਤ ਕੀਤੀ ਕਿ ਅਮਨ ਰਾਮਗੜੀਆ ਤੇ ਪ੍ਰੀਤ ਜੱਟੀ ਤੇ ਪੂਜਾ ਸੰਘਾ ਦੀ ਗੱਲਬਾਤ ਕੀਤੀ ਹੈ। ਇਹ ਕੁੜੀਆਂ ਵੀ ਜਿਹੜਾ ਕਿ ਐਸਟ੍ਰੋਲੋਜਰਾਂ ਦੀ ਪ੍ਰਮੋਸ਼ਨਾਂ ਕਰਦੀਆਂ ਰਹਿੰਦੀਆਂ ਨੇ, ਜਿਨ੍ਹਾਂ ਨੂੰ ਮੈਂ ਰੋਕ ਚੁੱਕਿਆ ਗਾ, ਪਰ ਇਹ ਨਹੀਂ ਰੁਕੀਆਂ।
ਪਿੱਛੇ ਜੇ ਕੀ ਹੋਇਆ, ਵੀਡੀਓ ਪਾਈ ਜਾਂਦੀਆਂ, ਉਹਦੇ ਵਿੱਚ ਇਹ ਸੀ, ਇੱਕ ਨਰਿੰਦਰ ਕੌਰ ਸੀ ਕੁੜੀ ਬੁੜੀ, ਪਤਾ ਨਹੀਂ ਆਂਟੀ ਜੀ, ਇੱਕ ਆ ਪ੍ਰੀਤ ਜੱਟੀ ਜਿਹਦੇ ਤਿਤਲੀ ਜੀ ਵਾਹੀ ਆ, ਇੱਕ ਕੋਈ ਅਮਨ ਰਾਮਗੜੀਆ ਹੈਗੀ ਆ ਤੇ ਅਹ, ਹੋਰ ਵੀ ਇੱਕ ਅਹ, ਕੁੜੀ ਉਹ ਜਿਹਨੇ ਦੋ ਤਿੰਨ ਵਿਆਹ ਕਰਾਏ ਹੋਏ ਆ, ਪੂਜਾ ਸੰਘਾ ਕੁਛ ਏਦਾਂ। ਤੇ ਇਹ ਤਾਂਤਰਿਕਾਂ ਦੀਆਂ ਵੀਡੀਓ ਫੋਟੋ ਪਾਉਣਗੀਆਂ ਤੇ ਉੱਤੇ ਲਿਖਣਗੀਆਂ ਵੀ ਜੇ ਕਿਸੇ ਨੇ ਵਾਚਸ ਕਰਨਾ, ਕਿਸੇ ਨੂੰ ਕਿਸੇ ਨੇ ਲਵ ਮੈਰਿਜ ਕਰਾਉਣੀ ਆ, ਕਿਸੇ ਨੇ ਆਪਦੇ ਕੁੜੀ ਨਾਲ ਜਾਂ ਮੁੰਡੇ ਨਾਲ ਕੋਈ ਪ੍ਰੇਮ ਦੀ ਗੱਲਬਾਤ ਕਰਨੀ ਆ ਤੇ ਉਹ ਬਾਬੇ ਨਾਲ ਸੰਪਰਕ ਕਰੋ ਤੇ ਉਹ ਬਾਬੇ ਨਾਲ ਪੱਚੀ ਹਜ਼ਾਰ ਰੁਪਇਆ ਦਿੰਦੇ ਕੁਛ ਕੁ ਵੀਡੀਓ ਪਾਉਣ ਦਾ। ਕਿੱਧਰ ਨੂੰ ਚੱਲਿਆ ਪੰਜਾਬ? ਤੁਹਾਨੂੰ ਸ਼ਰਮ ਨਹੀਂ ਆਉਂਦੀ?
ਸਾਰੀਆਂ ਵੀਡੀਓਜ਼ ਤੋਂ ਬਾਅਦ ਹੁਣ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇੱਕ ਸਟੋਰੀ ਹੋਰ ਸ਼ੇਅਰ ਕੀਤੀ ਆਪਣੇ ਇੰਸਟਾਗ੍ਰਾਮ ਦੇ ਉੱਪਰ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ, ਮੈਂ ਫੜਿਆ ਨਹੀਂ ਗਿਆ, ਮੈਂ ਬਾਗੀ ਹਾਂ ਹਜੇ। ਮੈਨੂੰ ਪਤਾ ਵਾ ਦੇ ਕੇਸ ਵਿੱਚ ਪੰਜ ਸੱਤ ਸਾਲ ਆਰਾਮ ਨਾਲ ਜੇਲ੍ਹ ਵਿੱਚ ਲੰਘ ਜਾਂਦੇ ਆ, ਜ਼ਿਆਦਾ ਸਮਾਂ ਵੀ ਲੰਘ ਜਾਂਦਾ ਗਾ। ਜੇ ਇੰਨਾ ਸਮਾਂ ਅਸੀਂ ਆਪਦੀ ਜ਼ਿੰਦਗੀ ਦਾ ਇਹਨਾਂ ਕਤੀੜਾਂ ਪਿੱਛੇ ਜੇਲ੍ਹਾਂ 'ਚ ਖਰਾਬ ਕਰਨਾ, ਫਿਰ ਇੱਕ ਨਹੀਂ ਪੰਜ ਸੱਤ ਹੋਰ ਰੇੜ ਕੇ ਜਾਊਂਗਾ। ਨਹੀਂ ਦੇਖਣਾ ਮੁੰਡਾ ਆ, ਕੁੜੀ ਆ, ਵਿਆਹੀ ਆ ਜਾਂ ਕੁਵਾਰਾ ਆ। ਮੈਂ ਚੌਵੀ ਘੰਟਿਆਂ ਦੇ ਵਿੱਚ ਵਿੱਚ ਕਿਹੜਾ ਕਿਹੜਾ ਪੰਜਾਬ ਤੇ ਪੰਥ ਤੋਂ ਮਾਫੀ ਮੰਗ ਕੇ ਲੱਚਰਤਾ ਵਾਲੀਆਂ ਵੀਡੀਓਜ਼ ਡਿਲੀਟ ਕਰਦਾ ਗਾ ਤੇ ਕਿਹੜਾ ਨਹੀਂ ਕਰਦਾ। ਜਿਹੜਾ ਨਹੀਂ ਮਾਫੀ ਮੰਗੂਗਾ, ਮੈਂ ਗੱਡੀ ਰਾਤੋਂ ਰਾਤ ਉਹਨਾਂ ਦੇ ਸ਼ਹਿਰ ਵੱਲ ਹੋਵੇਗੀ। ਐਕਸ਼ਨ ਇੱਦਾਂ ਹੋਵੇਗਾ ਕਿ ਘਰ ਦੇ ਕਹਿਣਗੇ ਕਿ ਇਸ ਤੋਂ ਚੰਗਾ ਤਾਂ ਮਾਰ ਹੀ ਜਾਂਦੇ। ਢੂਹੇ 'ਚ ਲੈ ਲਿਓ ਬਲੂ ਟਿੱਕ ਤੇ YouTube। ਤੇ ਇੱਥੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਇਹੀ ਕਹਿਣਾ ਹੈ ਕਿ ਜਿਨ੍ਹਾਂ ਨੇ ਗੰਦ ਪਾਇਆ ਗਾ ਇੰਸਟਾ ਦੇ ਉੱਪਰ ਤੇ YouTube ਦੇ ਉੱਪਰ, ਉਹਨਾਂ ਦਾ ਜਲਦੀ ਹੀ ਇਲਜ਼ਾਮ ਆ ਜਿਹੜਾ ਕਿ ਬਹੁਤ ਮਾੜਾ ਹੋਣ ਵਾਲਾ ਗਾ ਤੇ ਜੋ ਜੋ ਪ੍ਰਮੋਸ਼ਨਾਂ ਕਰਦੇ ਨੇ ਇਹਨਾਂ ਐਸਟ੍ਰੋਲੋਜਰਾਂ ਦੀਆਂ, ਉਹਨਾਂ ਦੀ ਵੀ ਖੈਰ ਨਹੀਂ। ਬਾਕੀ ਇਹਨਾਂ ਗੱਲਾਂ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।